ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਆਪਣਾ ਸਿਮਰਨ ਕਰਨ ਵਾਸਤੇ ਇਸ ਸੰਸਾਰ ਉੱਤੇ ਭੇਜਿਆ ਹੈ, ਆਪਣੇ ਨਾਲ ਮਿਲਾਪ ਕਰਨ ਵਾਸਤੇ ਭੇਜਿਆ ਸੀ। ਪਰ ਇੱਥੇ ਆ ਕੇ ਅਸੀਂ ਉਸ ਮਾਲਕ ਨੂੰ ਭੁੱਲ ਕੇ ਆਪਣਾ ਜੀਵਨ ਸੰਸਾਰਿਕ ਕੰਮਾਂ ਕਾਰਾਂ ਵਿੱਚ ਲੱਗ ਕੇ ਗਵਾ ਰਹੇ ਹਾਂ। ਤਾਂ ਗੁਰੂ ਸਾਹਿਬ ਆਪਣੇ ਬਾਣੀ ਦੇ ਅੰਦਰ ਉਸ ਸੱਚ ਨਾਲ ਮਿਲਣ ਦਾ ਬਿਆਨ ਕਰਦੇ ਹਨ ਕਿ ਉਹ ਕੇਵਲ ਪਰਮਾਤਮਾ ਹੀ ਸੱਚ ਹੈ ਜਿਸ ਨੂੰ ਅਸੀਂ ਮਿਲਣਾ ਹੈ, ਉਹੀ ਸਾਡਾ ਆਪਣਾ ਹੈ। ਤਾਂ ਧਨਾਸਰੀ ਰਾਗ ਦੇ ਅੰਦਰ ਫਰਮਾ ਰਹੇ ਹਨ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਧਨਾਸਰੀ ਰਾਗ ਦੇ ਵਿੱਚ ਫਰਮਾਨ ਕਰ ਰਹੇ ਹਨ। ਆਪ ਕਹਿ ਰਹੇ ਹਨ, ਇੱਛਾ ਪੁਰਖ ਸਰਬ ਸੁਖ ਦਾਤਾ ਹਰ। ਕਹਿੰਦੇ ਨੇ ਕਿ ਉਹ ਮਾਲਕ ਇੱਛਾ ਪੂਰੀਆਂ ਕਰਨ ਵਾਲਾ, ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਨੂੰ ਪੂਰਾ ਕਰਨ ਵਾਲਾ ਪਰਮਾਤਮਾ ਹੈ। ਸਰਬ ਸੁਖ ਦਾਤਾ, ਉਹ ਦਾਤਾ ਸਾਰੇ ਸੁੱਖ ਦੇਣ ਵਾਲਾ ਹੈ। ਤਾਂ ਆਪ ਫਰਮਾ ਰਹੇ ਹਨ, ਜਾ ਕੇ ਵਸ ਹੈ ਕਾਮ ਧੇਨਾ, ਉਸ ਪਰਮਾਤਮਾ ਦੇ ਹੀ ਵਸ ਕਾਮ ਧੇਨ ਗਊ ਹੈ। ਤਾਂ ਗੁਰੂ ਸਾਹਿਬ ਫਰਮਾ ਰਹੇ ਹਨ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਹੇ ਮੇਰੀ ਜਿੰਦੇ, ਉਸ ਵਾਹਿਗੁਰੂ, ਉਸ ਪਰਮਾਤਮਾ, ਉਸ ਹਰੀ ਜੋ ਸਮਰੱਥ ਹੈ, ਐਸੇ ਮਾਲਕ ਦਾ ਸਿਮਰਨ ਕਰਨਾ ਹੈ, ਉਸ ਨੂੰ ਯਾਦ ਕਰਨਾ ਹੈ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਕਹਿੰਦੇ ਕਿ ਹੇ ਮੇਰੇ ਮਨ, ਫਿਰ ਸਾਰੇ ਸੁੱਖ ਤੈਨੂੰ ਪ੍ਰਾਪਤ ਹੋ ਜਾਣਗੇ ਜਦੋਂ ਉਸ ਮਾਲਕ ਦਾ ਸਿਮਰਨ ਕਰੇਗਾ। ਆਪ ਫਰਮਾ ਰਹੇ ਹਨ, ਜਪ ਮਨ ਸਤਨਾਮ ਸਦਾ ਸਤਨਾਮ। ਹੇ ਮੇਰੇ ਮਨ, ਤੂੰ ਉਸ ਸੱਚੇ ਨਾਮ ਨੂੰ ਸਦਾ ਜਪ, ਉਸ ਮਾਲਕ ਨੂੰ ਸਦਾ ਧਿਆ, ਉਸ ਦਾ ਸਿਮਰਨ ਕਰ, ਸਦਾ ਸਤਨਾਮ। ਕਹਿੰਦੇ ਉਸ ਮਾਲਕ ਨੂੰ ਸਦਾ ਹੀ ਸਿਮਰਦੇ ਰਹਿਣਾ ਹੈ, ਉਸ ਨੂੰ ਯਾਦ ਕਰਦੇ ਰਹਿਣਾ ਹੈ। ਹਲਤ ਪਲਤ ਮੁਖ ਉਜਲ ਹੋਈ ਹੈ। ਆਪ ਫਰਮਾ ਰਹੇ ਹਨ ਕਿ ਇਸ ਲੋਕ ਦੇ ਵਿੱਚ ਵੀ ਤੇ ਉਸ ਪਰਲੋਕ ਦੇ ਵਿੱਚ ਵੀ ਸਾਨੂੰ ਇੱਜ਼ਤ ਮਿਲੇਗੀ ਜਦੋਂ ਅਸੀਂ ਉਸ ਮਾਲਕ ਦਾ ਸਿਮਰਨ ਕਰਾਂਗੇ।
ਕਹਿੰਦੇ ਨੇ ਹੋਈ ਹੈ ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਕਹਿੰਦੇ ਉਸ ਮਾਲਕ ਨੂੰ ਹਰ ਰੋਜ਼ ਧਿਆਉਣਾ ਹੈ, ਉਸ ਨੂੰ ਯਾਦ ਕਰਨਾ ਹੈ, ਉਸ ਦਾ ਸਿਮਰਨ ਕਰਨਾ ਹੈ। ਹਰ ਪੁਰਖ ਨਿਰੰਜਨਾ, ਹਰੀ ਮਾਲਕ ਉਸ ਨਿਰੰਜਨ ਪਰਮਾਤਮਾ ਨੂੰ ਸਦਾ ਲਈ ਯਾਦ ਕਰਨਾ ਹੈ। ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰ ਰਹੇ ਹਨ, ਜੈ ਹਰ ਸਿਮਰਨ ਭਇਆ। ਕਹਿੰਦੇ ਨੇ ਕਿ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਉਹ ਸਿਮਰਨ ਚੱਲਦਾ ਰਹਿੰਦਾ ਹੈ, ਤਾਂ ਕਹਿ ਰਹੇ ਹਨ ਉਪਾਦ ਗਤ ਕੀਨੀ ਵੱਡ ਭਾਗੀ ਹਰ ਜਪਨਾ। ਕਹਿਣਾ ਕਿ ਉਹ ਉਹਨਾਂ ਦੇ ਮਨ ਦੇ ਅੰਦਰੋਂ ਇਹ ਸਾਰੇ ਝਗੜੇ, ਇਹ ਸਾਰੇ ਵਿਖੇੜੇ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਹਨ। ਵੱਡ ਭਾਗੀ ਹਰ ਜਪਨਾ, ਕਹਿੰਦੇ ਵੱਡੇ ਭਾਗਾਂ ਵਾਲਾ ਵਾਲੇ ਉਸ ਮਾਲਕ ਨੂੰ ਯਾਦ ਕਰਦੇ ਹਨ, ਉਸ ਦਾ ਸਿਮਰਨ ਕਰਦੇ ਰਹਿੰਦੇ ਹਨ। ਉਹ ਸਤਿਗੁਰੂ ਦੀ ਕਿਰਪਾ ਦੁਆਰਾ ਹੀ ਹੁੰਦਾ ਹੈ। ਤਾਂ ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਆਨੰਦ ਸੁਣੋ ਵੱਡ ਭਾਗੀਓ, ਸਗਲ ਮਨੋਰਥ ਪੂਰ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰ। ਕਹਿੰਦੇ ਹੇ ਭਾਗਾਂ ਵਾਲਿਓ, ਉਸ ਮਾਲਕ ਨੂੰ ਯਾਦ ਕਰੋ, ਉਹਦਾ ਸਿਮਰਨ ਕਰੋ, ਅੰਦਰੋਂ ਉਸ ਆਨੰਦ ਦੀ ਪ੍ਰਾਪਤੀ ਹੋ ਜਾਏਗੀ, ਅੰਦਰੋਂ ਉਹ ਸ਼ਾਂਤੀ ਪ੍ਰਾਪਤ ਹੋ ਜਾਏਗੀ। ਸਗਲ ਮਨੋਰਥ ਪੂਰ, ਕਹਿੰਦੇ ਸਾਰੇ ਮਨੋਰਥ, ਸਾਰੇ ਕਾਰਜ ਕਹਿੰਦੇ ਕਿ ਉਹ ਮਾਲਕ ਪੂਰਨ ਕਰ ਦਿੰਦਾ ਹੈ। ਤਾਂ ਗੁਰੂ ਸਾਹਿਬ ਬਾਣੀ ਦੇ ਅੰਦਰ ਫਰਮਾਨ ਕਰ ਰਹੇ ਹਨ, ਜਨ ਨਾਨਕ ਕੋ ਗੁਰੂ ਇਹ ਮਤ ਦੀਨੀ, ਜਪਿ ਹਰਿ ਭਵਜਲੁ ਤਰਨਾ। ਗੁਰੂ ਸਾਹਿਬ ਫਰਮਾ ਰਹੇ ਹਨ ਕਿ ਉਸ ਗੁਰੂ ਨੇ ਸਾਨੂੰ ਇਹ ਸਮਝਾ ਦਿੱਤਾ ਹੈ ਕਿ ਉਸ ਮਾਲਕ ਨੂੰ ਜਪ, ਉਸ ਦਾ ਸਿਮਰਨ ਕਰ, ਜਪਿ ਹਰਿ ਭਵਜਲੁ ਤਰਨਾ, ਕਿ ਉਸ ਮਾਲਕ ਨੂੰ ਜਪ ਕੇ ਉਹਦਾ ਸਿਮਰਨ ਕਰਕੇ ਅਸੀਂ ਸਦਾ ਲਈ ਸੰਸਾਰ ਸਾਗਰ ਤੋਂ ਪਾਰ ਹੋ ਸਕਦੇ ਹਾਂ। ਤਾਂ ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਗੁਰ ਕੀ ਮੱਤ ਲੇ ਇਆਣੇ, ਭਗਤ ਬਿਨਾ ਡੁੱਬੇ ਬਹੁ ਸਿਆਣੇ। ਕਹਿੰਦਾ ਗੁਰੂ ਦੀ ਮੱਤ ਲੈ ਕੇ ਉਸ ਮਾਲਕ ਕੋਲੋਂ ਅਸੀਂ ਉਸ ਦਾ ਸਿਮਰਨ ਕਰਨਾ ਹੈ। ਭਗਤੀ ਤੋਂ ਬਿਨਾਂ ਕਹਿੰਦੇ ਸਿਆਣੇ ਬੰਦੇ ਵੀ ਡੁੱਬ ਜਾਂਦੇ ਹਨ। ਆਓ ਗੁਰੂ ਸਾਹਿਬ ਦੇ ਇਸ ਉਪਦੇਸ਼ ਨੂੰ ਅਸੀਂ ਆਪਣੇ ਹਿਰਦੇ ਵਿੱਚ ਵਸਾ ਕੇ ਉਸ ਮਾਲਕ ਦਾ ਸਿਮਰਨ ਕਰਕੇ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ, ਉਸ ਸੱਚ ਨੂੰ ਮਿਲ ਸਕਦੇ ਹਾਂ ਜੀ।